ਸਤਿ ਸ੍ਰੀ ਅਕਾਲ, ਮੈਂ ਹਰਜਿੰਦਰ ਅਬਲੂ ਤੇ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਨਿਊਜ਼ 92 ਤੇ ਤੁਹਾਡਾ ਸਵਾਗਤ ਕਰਦਾ ਹਾਂ। ਜ਼ਿਲ੍ਹੇ ਦੇ ਕੁੱਲ 16 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ 7, ਚੋਰੀ ਦੇ 3, ਇੱਕ ਗੈਸ ਸਿਲੰਡਰ ਧਮਾਕੇ ਦਾ, ਇੱਕ ਐਕਸੀਡੈਂਟ ਦਾ ਤੇ ਇੱਕ ਪ੍ਰਾਪਰਟੀ ਵਿੱਚ ਠੱਗੀ ਦਾ, ਭੰਨ ਤੋੜ ਦਾ ਇੱਕ ਤੇ ਕੁੱਟਮਾਰ ਦੇ ਦੋ ਮਾਮਲੇ ਦਰਜ ਕੀਤੇ ਗਏ ਹੈ। ਤੇ ਆਜੋ ਕਰੀਏ ਚਰਚਾ ਹੁਣ ਆਪਾਂ ਮਾਮਲਿਆਂ ਦੀ। ਸਭ ਤੋਂ ਪਹਿਲਾਂ ਗੈਸ ਸਿਲੰਡਰ ਧਮਾਕਾ ਜਿਹੜਾ ਹੋਇਆ, ਉਹ ਥਾਣਾ ਕੋਟਫੱਤਾ ਦੇ ਵਿੱਚ ਮਾਮਲਾ ਦਰਜ ਹੋਇਆ। ਗੁਰਭਜਨ ਸਿੰਘ ਨੇ ਅਮਾਨਤ ਗੈਸ ਏਜੰਸੀ ਤੋਂ ਸਿਲੰਡਰ ਭਰਾਇਆ ਤੇ ਸਿਲੰਡਰ ਲਿਆ ਕੇ ਘਰੇ ਲਾ ਦਿੱਤਾ। ਉਹ ਸਿਲੰਡਰ ਲੀਕ ਸੀ। ਜਦੋਂ ਉਸ ਦੀ ਮਾਂ ਨੇ ਚਾਹ ਬਣਾਈ ਤਾਂ ਧਮਾਕਾ ਹੋ ਗਿਆ। ਧਮਾਕਾ ਹੋਣ ਨਾਲ ਉਸ ਵਿਚਾਰੀ ਦਾ ਸਾਰਾ ਸਰੀਰ ਜਲ ਗਿਆ, 75% ਜਲ ਗਈ, ਜਿਹਨੂੰ ਡੀਐਮਸੀ ਦਾਖਲ ਕਰਾਇਆ ਗਿਆ। ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਗੈਸ ਏਜੰਸੀ ਦੇ ਮਾਲਕ ਸੁਰਿੰਦਰ ਸਿੰਘ ਬਠਿੰਡਾ ਤੇ ਮਾਮਲਾ ਦਰਜ ਕਰ ਲਿਆ। ਦੇਖੋ ਕਿੱਡੀ ਅਣਗਹਿਲੀ। ਪਹਿਲੀ ਗੱਲ ਤਾਂ ਸਿਲੰਡਰ ਜਦੋਂ ਉਹਨੇ ਭਰਾਇਆ, ਉਦੋਂ ਚੈੱਕ ਕਰਨਾ ਚਾਹੀਦਾ ਸੀ ਉਹਨੂੰ। ਦੂਜੀ ਗੱਲ ਇਹ ਹੈ ਵੀ ਏਜੰਸੀ ਵਾਲਿਆਂ ਨੂੰ ਵੀ ਸਿਲੰਡਰ ਚੈੱਕ ਕਰਨੇ ਚਾਹੀਦੇ ਹੈ ਵੀ ਕੋਈ ਲੀਕ ਤਾਂ ਨਹੀਂ, ਜੇ ਲੀਕ ਹੈ ਤਾਂ ਕਿਉਂ ਦਿੱਤਾ। ਇਸ ਕਰਕੇ ਮਾਮਲਾ ਦਰਜ ਜਿਹੜਾ ਹੋਇਆ ਉਹ ਸਹੀ ਹੋਇਆ। ਉਸ ਵਿਚਾਰੀ ਨੇ ਗਲਤੀ ਇਹਨਾਂ ਦੋਨਾਂ ਜਣਿਆਂ ਦੀ, ਲੈਣ ਵਾਲੇ ਦੀ ਤੇ ਦੇਣ ਵਾਲੇ ਦੀ, ਤੇ ਭੁਗਤ ਰਹੀ ਹੈ ਵਿਚਾਰੀ ਉਹ ਬਜ਼ੁਰਗ ਮਾਤਾ। ਦੇਖੋ ਇੱਕ ਅਣਗਹਿਲੀ ਨੇ ਕਿੱਡਾ ਵੱਡਾ ਨੁਕਸਾਨ ਕਰ ਦਿੱਤਾ। ਦੂਜਾ ਹੈ ਜੀ ਠੱਗੀ ਦਾ। ਇਹ ਸਿਵਲ ਲਾਈਨ ਥਾਣੇ ਦੇ ਵਿੱਚ ਕੰਵਰ ਅਨੂਪ ਸਿੰਘ ਮੋਗੇ ਦਾ ਰਹਿਣ ਵਾਲਾ ਹੈ। ਉਹਨੇ ਸ਼ਿਕਾਇਤ ਦਰਜ ਕੀਤੀ ਥਾਣੇ ਦੇ ਵਿੱਚ ਤੇ ਜਦੋਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਸੰਜੀਵ ਗੁਪਤਾ, ਉਹਦੀ ਪਤਨੀ ਪੂਨਮ ਗੋਇਲ, ਰਕੇਸ਼ ਕੁਮਾਰ ਤੇ ਮਹੇਸ਼ ਕੁਮਾਰ, ਇਹਨਾਂ ਨੇ ਜਿਹੜੇ ਪਲਾਟ ਪਹਿਲਾਂ ਹੀ ਵਿਕੇ ਹੋਏ ਸਨ, ਉਹਨਾਂ ਦੇ ਜਾਅਲੀ ਇਕਰਾਰਨਾਮੇ ਤਿਆਰ ਕਰਕੇ ਤੇ ਪੇਮੈਂਟ ਲੈ ਲਈ ਤੇ ਪਲਾਟ ਪਹਿਲਾਂ ਹੀ ਵਿਕੇ ਹੋਏ ਸੀ। ਤੇ ਉਹ ਵਿਚਾਰਾ ਜਿਹੜਾ ਸੀ ਅਨੂਪ, ਕੰਵਰ ਅਨੂਪ ਸਿੰਘ ਮੋਗੇ ਦਾ, ਤੇ ਉਹਨੂੰ ਮਾਂਜਤਾ ਵਿਚਾਰੇ ਨੂੰ। ਤੇ ਹੁਣ ਗ੍ਰਿਫਤਾਰੀ ਤਾਂ ਹੋਈ ਨਹੀਂ, ਉਹ ਲੁਕੇ ਹੋਏ ਆ ਕਿਤੇ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਉਹਨਾਂ ਨੂੰ ਲੱਭ ਰਹੀ ਹੈ। ਤੇ ਠੱਗਾਂ ਨਾਲ ਤਾਂ ਫਿਰ ਆਈਂ ਹੁੰਦੀ ਹੈ, ਜਦੋਂ ਠੱਗੀਆਂ ਮਾਰਨਗੇ ਤਾਂ ਫਿਰ ਪੁਲਿਸ ਮਗਰ ਜਾਊਗੀ ਤੇ ਬਦਨਾਮ ਕਰਦੇ ਆ ਨਾਲ ਜਨਾਨੀਆਂ ਨੂੰ ਵੀ। ਕੰਮ ਇਹ ਮਾੜੇ ਬੰਦਿਆਂ ਦੇ ਹੁੰਦੇ ਆ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀਆਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ।